ਸ਼ਹਿਰ ਦੇ ਬਾਹਰ ਵੱਲ, ਜਿੱਥੇ ਕਲੋਨੀਆਂ ਖੇਤਾਂ ਨਾਲ ਲੱਗਦੀਆਂ ਸੀ, ਉੱਥੇ ਇੱਕ ਵੱਡਾ ਪੁਰਾਣਾ ਘਰ ਸੀ, ਲਾਲ ਇੱਟਾਂ ਵਾਲਾ, ਦੋ ਮੰਜ਼ਲਾ, ਜਿਹਦੀ ਛੱਤ 'ਤੇ ਪੁਰਾਣੇ ਜ਼ਮਾਨੇ ਦੀਆਂ ਟਾਈਲਾਂ ਅਜੇ ਵੀ ਚਮਕਦੀਆਂ ਸੀ। ਇਸ ਘਰ ਵਿੱਚ ਰਹਿੰਦੀ ਸੀ ਸਵੀਟੀ, ਜੋ ਅਠੱਤੀ ਸਾਲ ਦੀ ਵਿਧਵਾ ਸੀ। ਪਤੀ ਦੀ ਮੌਤ ਤੋਂ ਬਾਅਦ ਉਹ ਇਕੱਲੀ ਰਹਿੰਦੀ ਸੀ। ਸਾਰੇ ਉਹਨੂੰ ਸਵੀਟੀ ਚਾਚੀ ਕਹਿੰਦੇ ਸੀ, ਭਾਵੇਂ ਉਹ ਕਿਸੇ ਦੀ ਸਕੀ ਚਾਚੀ ਨਹੀਂ ਸੀ। ਘਰ ਵਿੱਚ ਹੁਣ ਉਹਦਾ ਭਤੀਜਾ ਰਹਿੰਦਾ ਸੀ, ਜਿਹਦਾ ਨਾਮ ਸੀ ਜੋਤ। ਉਹ ਚੌਵੀ ਸਾਲ ਦਾ ਸੀ। ਉਹ ਕਾਲਜ ਤੋਂ ਗ੍ਰੈਜੂਏਟ ਪੜ੍ਹਾਈ ਖ਼ਤਮ ਕਰਕੇ ਪਿੰਡ ਵਾਪਸ ਆ ਗਿਆ ਸੀ। ਉਹਦੇ ਮੰਮੀ-ਪਾਪਾ ਵਿਦੇਸ਼ ਵਿੱਚ ਸੀ, ਇਸ ਲਈ ਉਹ ਚਾਚੀ ਦੇ ਘਰ ਰਹਿਣ ਲੱਗ ਪਿਆ। ਸ਼ੁਰੂ ਵਿੱਚ ਸਭ ਕੁਝ ਆਮ ਸੀ, ਸਵੇਰੇ ਚਾਹ, ਦੁਪਹਿਰ ਨੂੰ ਰੋਟੀ ਤੇ ਸ਼ਾਮ ਨੂੰ ਗੱਲਾਂ। ਪਰ ਜੋਤ ਦੀਆਂ ਨਜ਼ਰਾਂ ਵਿੱਚ ਕੁਝ ਬਦਲ ਰਿਹਾ ਸੀ। ਸਵੀਟੀ ਚਾਚੀ ਦਾ ਰੂਪ ਅਜੇ ਵੀ ਜਵਾਨੀ ਵਰਗਾ ਸੀ। ਉਹਦੇ ਲੰਮੇ ਕਾਲੇ ਵਾਲ, ਗੋਰਾ ਰੰਗ ਤੇ ਉਹ ਢੰਗ ਜਿਸ ਨਾਲ ਉਹ ਸੂਟ ਪਾਉਂਦੀ ਸੀ, ਥੋੜ੍ਹਾ ਫਿਟਿੰਗ ਵਾਲਾ ਤੇ ਬੈਕ ਗਲਾ ਡੂੰਘਾ। ਜੋਤ ਨੂੰ ਲੱਗਦਾ ਸੀ ਕਿ ਚਾਚੀ ਦੀਆਂ ਅੱਖਾਂ 'ਚ ਇੱਕ ਅਜੀਬ ਉਦਾਸੀ ਸੀ, ਪਰ ਨਾਲ ਹੀ ਕੋਈ ਲੁਕਿਆ ਹੋਇਆ ਰਾਜ਼ ਵੀ ਲੱਗਦਾ ਸੀ। ਇੱਕ ਦਿਨ ਸ਼ਾਮ ਨੂੰ ਬਿਜਲੀ ਚਲੀ ਗਈ ਤੇ ਗਰਮੀ ਬਹੁਤ ਸੀ। ਜੋਤ ਛੱਤ 'ਤੇ ਚੜ੍ਹ ਗਿਆ ਤਾਂ ਕਿ ਥੋੜ੍ਹੀ ਹਵਾ ਲਵੇ। ਉਹ ਉੱਪਰ ਪਹੁੰਚਿਆ ਤਾਂ ਵੇਖਿਆ ਕਿ ਸਵੀਟੀ ਚਾਚੀ ਵੀ ਉੱਥੇ ਖੜ੍ਹੀ ਸੀ। ਉਹਨੇ ਹਲਕਾ ਗੁਲਾਬੀ ਕਲਰ ਦਾ ਨਾਈਟ ਸੂਟ ਪਾਇਆ ਹੋਇਆ ਸੀ, ਜੋ ਬਹੁਤ ਸੋਹਣਾ ਲੱਗ ਰਿਹਾ ਸੀ। ਉਹਦੇ ਵਾਲ ਖੁੱਲ੍ਹੇ ਸੀ ਤੇ ਉਹ ਛੱਤ ਦੇ ਕੋਨੇ ਵੱਲ ਵੇਖ ਰਹੀ ਸੀ, ਜਿੱਥੇ ਪੁਰਾਣੀ ਟਿਊਬਲਾਈਟ ਜਗ ਰਹੀ ਸੀ। ਜੋਤ ਕਹਿਣ ਲੱਗਾ, "ਚਾਚੀ, ਤੁਸੀਂ ਵੀ ਉੱਪਰ ਹੋ?" ਸਵੀਟੀ ਮੁੜੀ ਤੇ ਮੁਸਕਰਾਈ ਤੇ ਕਹਿੰਦੀ, "ਹਾਂ। ਥੱਲੇ ਬੈਠ ਕੇ ਤਾਂ ਦਮ ਘੁੱਟਣ ਲੱਗ ਪੈਂਦਾ ਏ, ਤੂੰ ਵੀ ਆ ਗਿਆ?" ਉਹ ਦੋਵੇਂ ਛੱਤ 'ਤੇ ਪਏ ਮੰਜੇ 'ਤੇ ਬੈਠ ਗਏ। ਚੰਨ ਦੀ ਰੌਸ਼ਨੀ ਸੀ ਤੇ ਤਾਰੇ ਚਮਕ ਰਹੇ ਸੀ। ਗੱਲਾਂ ਸ਼ੁਰੂ ਹੋਈਆਂ, ਪਹਿਲਾਂ ਆਮ ਜਿਹੀਆਂ, ਫਿਰ ਥੋੜ੍ਹੀਆਂ ਡੂੰਘੀਆਂ। ਸਵੀਟੀ ਨੇ ਦੱਸਿਆ ਕਿ ਤੇਰੇ ਚਾਚੇ ਦੀ ਮੌਤ ਤੋਂ ਬਾਅਦ ਮੈਂ ਇਕੱਲਾ ਮਹਿਸੂਸ ਕਰਦੀ ਆਂ। ਜੋਤ ਨੇ ਕਿਹਾ, "ਚਾਚੀ, ਤੁਸੀਂ ਇੰਨੇ ਸੋਹਣੇ ਹੋ, ਕੋਈ ਵੀ ਤੁਹਾਡੇ ਨਾਲ ਰਹਿ ਸਕਦਾ ਆ।" ਸਵੀਟੀ ਹੱਸ ਪਈ, ਪਰ ਹਾਸੇ ਵਿੱਚ ਦਰਦ ਸੀ ਕਿ ਕੌਣ ਆਵੇਗਾ ਪੁੱਤ, ਲੋਕ ਕੀ ਕਹਿਣਗੇ? ਜੋਤ ਚੁੱਪ ਹੋ ਗਿਆ। ਉਹਦੀ ਨਜ਼ਰ ਚਾਚੀ ਦੇ ਗਲੇ 'ਤੇ ਡਿੱਗੀ, ਜਿੱਥੇ ਇੱਕ ਛੋਟੀ ਜਿਹੀ ਮੱਖੀ ਉੱਡ ਰਹੀ ਸੀ। ਉਹਨੇ ਹੱਥ ਵਧਾਇਆ ਤੇ ਉਸ ਮੱਖੀ ਨੂੰ ਹਟਾਇਆ। ਉਹਦੀ ਉਂਗਲ ਚਾਚੀ ਦੇ ਗਲੇ ਨੂੰ ਛੂਹ ਗਈ। ਦੋਵਾਂ ਵਿੱਚ ਇੱਕ ਝਟਕਾ ਜਿਹਾ ਲੱਗਾ। ਸਵੀਟੀ ਨੇ ਹੌਲੀ ਜਿਹੇ ਕਿਹਾ, "thank you, ਜੋਤ।" ਉਸ ਰਾਤ ਉਹ ਦੋਵੇਂ ਛੱਤ 'ਤੇ ਹੀ ਬੈਠੇ ਰਹੇ। ਗੱਲਾਂ ਖ਼ਤਮ ਹੋ ਗਈਆਂ, ਪਰ ਨਜ਼ਰਾਂ ਨਹੀਂ ਹਟੀਆਂ। ਜੋਤ ਦਾ ਦਿਲ ਤੇਜ਼ ਧੜਕ ਰਿਹਾ ਸੀ। ਉਹਨੂੰ ਲੱਗ ਰਿਹਾ ਸੀ ਕਿ ਇਹ ਸਿਰਫ਼ ਗਰਮੀ ਨਹੀਂ, ਕੁਝ ਹੋਰ ਵੀ ਸੀ। ਜਦੋਂ ਉਹ ਹੇਠਾਂ ਆਏ ਤਾਂ ਘਰ ਦੀ ਚੁੱਪ ਵਿੱਚ ਇੱਕ ਅਜੀਬ ਤਣਾਅ ਸੀ। ਜੋਤ ਆਪਣੇ ਕਮਰੇ 'ਚ ਗਿਆ, ਪਰ ਨੀਂਦ ਨਹੀਂ ਆਈ। ਉਹਨੇ ਸੋਚਿਆ, ਇਹ ਗਲਤ ਹੈ, ਪਰ ਮੇਰੇ ਕੋਲੋਂ ਰੁਕਿਆ ਕਿਉਂ ਨਹੀਂ ਜਾ ਰਿਹਾ? ਉੱਧਰ ਸਵੀਟੀ ਚਾਚੀ ਵੀ ਬੈੱਡ 'ਤੇ ਲੰਮੇ ਪਈ ਸੀ, ਪਰ ਉਹਦੇ ਹੱਥ ਆਪਣੇ ਆਪ ਨੂੰ ਸਹਿਲਾ ਰਹੇ ਸੀ। ਉਹਨੇ ਆਪਣੇ ਆਪ 'ਚ ਰੱਬ ਨਾਲ ਗੱਲ ਕੀਤੀ ਕਿ ਰੱਬਾ, ਇਹ ਕੀ ਹੋ ਰਿਹਾ ਏ? ਪਹਿਲੀ ਰਾਤ ਬੀਤ ਗਈ, ਪਰ ਛੱਤ ਦੀ ਉਹ ਚੁੱਪ ਹੁਣ ਉਹਨਾਂ ਦੇ ਵਿਚਕਾਰ ਇੱਕ ਰਾਜ਼ ਬਣ ਗਈ ਸੀ। ਅਗਲੇ ਕੁਝ ਦਿਨਾਂ ਵਿੱਚ ਘਰ ਦਾ ਮਾਹੌਲ ਬਦਲਣ ਲੱਗ ਪਿਆ। ਗੱਲਾਂ ਘੱਟ ਹੋ ਗਈਆਂ, ਪਰ ਨਜ਼ਰਾਂ ਦਾ ਟਕਰਾਅ ਵਧ ਗਿਆ। ਸਵੀਟੀ ਚਾਚੀ ਹੁਣ ਜ਼ਿਆਦਾ ਸੋਹਣੇ ਕੱਪੜੇ ਪਾਉਣ ਲੱਗ ਪਈ, ਕਦੇ ਡੀਪ ਗਲੇ ਵਾਲੇ ਕੁੜਤੇ, ਕਦੇ ਫਿਟਿੰਗ ਵਾਲੇ ਸੂਟ।
ਜੋਤ ਨੂੰ ਲੱਗਦਾ ਸੀ ਕਿ ਉਹ ਜਾਣ-ਬੁੱਝ ਕੇ ਉਹਨੂੰ ਆਪਣੇ ਵੱਲ ਖਿੱਚ ਰਹੀ ਹੈ। ਇੱਕ ਦੁਪਹਿਰ ਨੂੰ ਜੋਤ ਕਾਲਜ ਦਾ ਕੋਈ ਕੰਮ ਕਰਨ ਲਈ ਲੈਪਟਾਪ ਖੋਲ੍ਹ ਕੇ ਬੈਠਾ ਸੀ। ਸਵੀਟੀ ਚਾਚੀ ਰਸੋਈ 'ਚ ਕੰਮ ਕਰ ਰਹੀ ਸੀ। ਅਚਾਨਕ ਉਹਨੇ ਆਵਾਜ਼ ਮਾਰੀ ਕਿ ਜੋਤ, ਜ਼ਰਾ ਇੱਧਰ ਆ ਕੇ ਵੇਖੀਂ ਹਾਂ, ਇਹ ਗੈਸ ਕਿਉਂ ਨਹੀਂ ਔਨ ਹੋ ਰਿਹਾ? ਜੋਤ ਉੱਠ ਕੇ ਰਸੋਈ 'ਚ ਗਿਆ। ਸਵੀਟੀ ਝੁੱਕ ਕੇ ਗੈਸ ਦੇ ਹੇਠਾਂ ਵੇਖ ਰਹੀ ਸੀ। ਉਹਦੇ ਸੂਟ ਦੀ ਚੁੰਨੀ ਥੋੜ੍ਹੀ ਸਰਕ ਗਈ ਸੀ ਤੇ ਉਹਦੀ ਕਮਰ ਵੱਲ ਜੋਤ ਦੀਆਂ ਅੱਖਾਂ ਸੀ। ਉਹ ਰੁਕ ਗਿਆ ਤੇ ਉਹਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਸਵੀਟੀ ਨੇ ਮੁੜ ਕੇ ਪੁੱਛਿਆ, ਕੀ ਹੋਇਆ? ਉਹਦੀਆਂ ਅੱਖਾਂ 'ਚ ਇੱਕ ਅਜੀਬ ਚਮਕ ਸੀ। ਜੋਤ ਨੇ ਖੰਘਦੇ ਹੋਏ ਕਿਹਾ, ਕੁਝ ਨਹੀਂ, ਬਸ ਵੇਖਦਾ ਆਂ, ਤੇ ਉਹ ਝੁੱਕ ਕੇ ਗੈਸ ਨੂੰ ਠੀਕ ਕਰਨ ਲੱਗ ਪਿਆ। ਉਹਦਾ ਹੱਥ ਚਾਚੀ ਦੇ ਹੱਥ ਨਾਲ ਲੱਗ ਗਿਆ ਤੇ ਦੋਵੇਂ ਇੱਕ ਸੈਕਿੰਡ ਲਈ ਰੁਕ ਗਏ। ਫਿਰ ਸਵੀਟੀ ਚਾਚੀ ਨੇ ਹੱਥ ਪਿੱਛੇ ਖਿੱਚ ਲਿਆ, ਪਰ ਮੁਸਕਰਾਹਟ ਉਹਦੇ ਚਿਹਰੇ ਤੋਂ ਨਾ ਗਈ। ਉਹ ਕਹਿੰਦੀ, ਤੇਰੇ ਹੱਥ ਬੜੇ ਗਰਮ ਨੇ। ਜੋਤ ਦਾ ਮੂੰਹ ਸੁੱਕ ਗਿਆ। ਉਹਨੇ ਕੁਝ ਨਹੀਂ ਕਿਹਾ, ਬਸ ਗੈਸ ਠੀਕ ਕਰਕੇ ਉੱਠ ਗਿਆ। ਪਰ ਜਦੋਂ ਉਹ ਵਾਪਸ ਆਪਣੇ ਕਮਰੇ ਵੱਲ ਜਾ ਰਿਹਾ ਸੀ ਤਾਂ ਸਵੀਟੀ ਨੇ ਪਿੱਛੇ ਤੋਂ ਕਿਹਾ, ਅੱਜ ਰਾਤ ਨੂੰ ਛੱਤ 'ਤੇ ਆ ਜਾਈਂ, ਚੰਨ ਵਧੀਆ ਲੱਗ ਰਿਹਾ ਏ। ਜੋਤ ਮੁੜਿਆ ਨਹੀਂ, ਪਰ ਉਹਦੇ ਕੰਨ ਲਾਲ ਹੋ ਗਏ। ਰਾਤ ਨੂੰ ਲਗਭਗ ਗਿਆਰਾਂ ਵਜੇ ਜੋਤ ਛੱਤ 'ਤੇ ਚੜ੍ਹਿਆ। ਸਵੀਟੀ ਪਹਿਲਾਂ ਹੀ ਉੱਥੇ ਸੀ। ਇਸ ਵਾਰ ਉਹਨੇ ਕਾਲੇ ਰੰਗ ਦਾ ਸਲਵਾਰ ਕਮੀਜ਼ ਪਾਇਆ ਹੋਇਆ ਸੀ। ਕਮੀਜ਼ ਬਹੁਤ ਸੋਹਣਾ ਲੱਗ ਰਿਹਾ ਸੀ। ਉਹ ਮੰਜੇ 'ਤੇ ਲੰਮੇ ਪਈ ਹੋਈ ਸੀ ਤੇ ਹੱਥ ਤੇ ਹੱਥ ਸਿਰ ਹੇਠਾਂ ਰੱਖ ਕੇ ਤਾਰੇ ਵੇਖ ਰਹੀ ਸੀ। ਜੋਤ ਚੁੱਪਚਾਪ ਉਹਦੇ ਨਾਲ ਬੈਠ ਗਿਆ। ਉਹ ਥੋੜ੍ਹੀ ਦੇਰ ਚੁੱਪ ਰਹੇ, ਫਿਰ ਸਵੀਟੀ ਚਾਚੀ ਨੇ ਗੱਲ ਸ਼ੁਰੂ ਕੀਤੀ ਕਿ ਜੋਤ, ਤੂੰ ਕਦੇ ਸੋਚਿਆ ਏ ਕਿ ਜੇ ਜ਼ਿੰਦਗੀ ਵਿੱਚ ਕੁਝ ਗਲਤ ਵੀ ਹੋ ਜਾਵੇ ਪਰ ਮਨ ਨੂੰ ਸਕੂਨ ਮਿਲ ਜਾਵੇ ਤਾਂ ਉਹ ਗਲਤ ਵੀ ਸਹੀ ਲੱਗਣ ਲੱਗ ਜਾਂਦਾ ਏ? ਜੋਤ ਦਾ ਦਿਲ ਧੱਕ-ਧੱਕ ਕਰਨ ਲੱਗ ਪਿਆ। ਉਹਨੇ ਹੌਲੀ ਜਿਹੇ ਕਿਹਾ, ਚਾਚੀ, ਤੁਸੀਂ ਕੀ ਕਹਿ ਰਹੇ ਹੋ? ਸਵੀਟੀ ਉੱਠ ਕੇ ਬੈਠ ਗਈ। ਉਹਦੀਆਂ ਅੱਖਾਂ 'ਚ ਅੱਗ ਸੀ। ਕਹਿੰਦੀ, ਮੈਂ ਕਹਿ ਰਹੀ ਹਾਂ ਕਿ ਮੈਂ ਇਕੱਲੀ ਥੱਕ ਗਈ ਹਾਂ। ਤੇਰੀਆਂ ਨਜ਼ਰਾਂ ਮੈਨੂੰ ਲੱਗਦੀਆਂ ਨੇ ਕਿ ਤੂੰ ਵੀ ਮੈਨੂੰ ਵੇਖਦਾ ਏਂ, ਜਿਵੇਂ ਮੈਂ ਤੇਰੀ ਚਾਚੀ ਨਹੀਂ ਕੋਈ ਹੋਰ ਹੋਵਾਂ। ਜੋਤ ਦਾ ਮੂੰਹ ਖੁੱਲ੍ਹ ਗਿਆ। ਉਹਨੂੰ ਸਾਹ ਨਹੀਂ ਆ ਰਿਹਾ ਸੀ। ਉਹ ਕਹਿੰਦਾ, ਚਾਚੀ, ਇਹ। ਸਵੀਟੀ ਨੇ ਉਹਦੇ ਮੂੰਹ 'ਤੇ ਉਂਗਲ ਰੱਖ ਦਿੱਤੀ ਤੇ ਕਹਿੰਦੀ, ਚੁੱਪ ਕਰ, ਬਸ ਇੱਕ ਵਾਰ ਸੱਚ ਬੋਲ ਕਿ ਤੂੰ ਮੈਨੂੰ ਚਾਹੁੰਦਾ ਏਂ? ਜੋਤ ਨੇ ਉਹਦੀ ਉਂਗਲ ਨੂੰ ਹੌਲੀ ਜਿਹੇ ਚੁੰਮ ਲਿਆ। ਉਹਦੀਆਂ ਅੱਖਾਂ 'ਚ ਅੱਗ ਭੜਕ ਗਈ। ਸਵੀਟੀ ਨੇ ਹੱਥ ਖਿੱਚ ਲਿਆ ਪਰ ਮੁਸਕਰਾਈ ਕਿ ਅੱਜ ਨਹੀਂ, ਪਰ ਜਲਦੀ ਹੀ। ਉਸ ਰਾਤ ਉਹ ਦੋਵੇਂ ਬਹੁਤ ਦੇਰ ਤੱਕ ਬੈਠੇ ਰਹੇ। ਗੱਲਾਂ ਨਹੀਂ ਹੋਈਆਂ, ਪਰ ਛੂਹਣ ਦੀ ਇੱਛਾ ਬਹੁਤ ਜ਼ੋਰ ਮਾਰ ਰਹੀ ਸੀ। ਜਦੋਂ ਜੋਤ ਹੇਠਾਂ ਆਇਆ ਤਾਂ ਉਹਦੇ ਹੱਥ ਕੰਬ ਰਹੇ ਸੀ ਤੇ ਸਵੀਟੀ ਛੱਤ 'ਤੇ ਇਕੱਲੀ ਪਈ ਰਹੀ। ਉਹਨੇ ਆਪਣੇ ਆਪ ਨੂੰ ਕਿਹਾ ਕਿ ਹੁਣ ਰੁਕ ਨਹੀਂ ਸਕਦੀ। ਅਗਲੇ ਦਿਨ ਸਵੇਰੇ ਘਰ ਵਿੱਚ ਇੱਕ ਅਜੀਬ ਮਾਹੌਲ ਸੀ। ਜੋਤ ਬਹੁਤ ਜਲਦੀ ਉੱਠ ਗਿਆ ਸੀ, ਪਰ ਉਹਨੂੰ ਲੱਗ ਰਿਹਾ ਸੀ ਜਿਵੇਂ ਰਾਤ ਦੀ ਗੱਲ ਸੁਪਨਾ ਸੀ। ਉਹ ਰਸੋਈ ਵੱਲ ਗਿਆ ਤਾਂ ਸਵੀਟੀ ਚਾਚੀ ਪਹਿਲਾਂ ਹੀ ਉੱਥੇ ਸੀ। ਉਹਨੇ ਆਮ ਸੂਤੀ ਸਲਵਾਰ ਕਮੀਜ਼ ਪਾਇਆ ਹੋਇਆ ਸੀ, ਪਰ ਅੱਜ ਉਹਦੇ ਵਾਲ ਖੁੱਲ੍ਹੇ ਸੀ ਤੇ ਉਹਦੀ ਗਰਦਨ 'ਤੇ ਪਾਣੀ ਦੀਆਂ ਬੂੰਦਾਂ ਚਮਕ ਰਹੀਆਂ ਸੀ। ਜੋਤ ਨੇ ਸਤਿ ਸ੍ਰੀ ਅਕਾਲ ਕਿਹਾ, ਪਰ ਆਵਾਜ਼ ਥਰਥਰਾਈ। ਸਵੀਟੀ ਚਾਚੀ ਮੁੜੀ ਤੇ ਉਹਨੂੰ ਵੇਖ ਕੇ ਹਲਕੀ ਜਿਹੀ ਮੁਸਕਰਾਹਟ ਦਿੱਤੀ।
ਉਹ ਮੁਸਕਰਾਹਟ ਜੋ ਕੱਲ੍ਹ ਰਾਤ ਵੀ ਸੀ। ਉਹ ਕਹਿੰਦੀ, "ਚਾਹ ਪੀਣੀ ਏ?" ਜੋਤ ਕਹਿੰਦਾ, "ਹਾਂਜੀ।" ਚਾਹ ਬਣਾਉਂਦੇ ਹੋਏ ਸਵੀਟੀ ਨੇ ਇੱਕ ਗੱਲ ਕਹੀ, ਜਿਸ ਨਾਲ ਜੋਤ ਦੇ ਦਿਲ ਨੂੰ ਧੱਕਾ ਲੱਗਾ। ਕਹਿੰਦੀ, "ਕੱਲ੍ਹ ਰਾਤ ਤੂੰ ਬਹੁਤ ਚੁੱਪ ਸੀ, ਡਰ ਗਿਆ ਸੀ?" ਜੋਤ ਨੇ ਚਾਹ ਵੱਲ ਵੇਖਦੇ ਹੋਏ ਕਿਹਾ, "ਚਾਚੀ, ਮੈਂ ਸੋਚ ਰਿਹਾ ਸੀ ਕਿ ਅਸੀਂ, ਇਹ ਸਭ ਠੀਕ ਨਹੀਂ ਆ।" ਸਵੀਟੀ ਚਾਚੀ ਨੇ ਚਾਹ ਦਾ ਕੱਪ ਉਹਦੇ ਸਾਹਮਣੇ ਰੱਖਿਆ ਤੇ ਉਹਦੇ ਨੇੜੇ ਆ ਕੇ ਬੈਠ ਗਈ। ਉਹਦੀ ਗੋਦ 'ਚ ਹੱਥ ਰੱਖ ਕੇ ਬੋਲੀ, "ਠੀਕ ਤਾਂ ਕੁਝ ਨਹੀਂ ਹੁੰਦਾ ਜੋਤ, ਬਸ ਮਨ ਨੂੰ ਜੋ ਚਾਹੀਦਾ ਏ ਉਹੀ ਸੱਚ ਹੁੰਦਾ ਏ।" ਜੋਤ ਨੇ ਉਹਦੇ ਵੱਲ ਵੇਖਿਆ। ਸਵੀਟੀ ਦੀਆਂ ਅੱਖਾਂ 'ਚ ਇੱਕ ਅਜੀਬ ਤਰਸ ਸੀ, ਨਾ ਸਿਰਫ਼ ਇੱਛਾ ਸਗੋਂ ਇੱਕ ਡੂੰਘੀ ਭੁੱਖ ਸੀ। ਉਹਨੇ ਹੌਲੀ ਜਿਹੇ ਜੋਤ ਦੇ ਹੱਥ ਨੂੰ ਛੂਹਿਆ। ਉਹਦੀਆਂ ਉਂਗਲਾਂ ਗਰਮ ਸੀ। ਉਹ ਕਹਿੰਦੀ, "ਅੱਜ ਸ਼ਾਮ ਨੂੰ ਘਰ 'ਚ ਕੋਈ ਨਹੀਂ ਹੋਵੇਗਾ। ਮੈਂ ਕਿਰਾਏਦਾਰ ਨੂੰ ਕਹਿ ਦਿੱਤਾ ਏ ਕਿ ਉਹ ਆਪਣੇ ਘਰਦਿਆਂ ਨੂੰ ਲੈ ਕੇ ਸ਼ਹਿਰ ਜਾ ਰਿਹਾ ਏ। ਤੂੰ ਇੱਥੇ ਹੀ ਆਂ ਨਾ?" ਜੋਤ ਨੇ ਸਿਰ ਹਿਲਾਇਆ, ਨਾ ਹਾਂ ਵਿੱਚ ਨਾ ਨਾਂਹ ਵਿੱਚ। ਉਹਦਾ ਦਿਲ ਤੇਜ਼ ਧੜਕ ਰਿਹਾ ਸੀ। ਸ਼ਾਮ ਨੂੰ ਘਰ ਸੱਚਮੁੱਚ ਖਾਲੀ ਹੋ ਗਿਆ। ਕਿਰਾਏਦਾਰ ਚਲੇ ਗਏ। ਬਾਹਰ ਹਲਕੀ ਜਿਹੀ ਬਾਰਿਸ਼ ਸ਼ੁਰੂ ਹੋ ਗਈ। ਘਰ ਵਿੱਚ ਰੌਸ਼ਨੀ ਘੱਟ ਸੀ, ਸਿਰਫ਼ ਡਰਾਇੰਗ ਰੂਮ 'ਚ ਇੱਕ ਟੇਬਲ ਲੈਂਪ ਜਗ ਰਿਹਾ ਸੀ। ਸਵੀਟੀ ਨੇ ਆਪਣੇ ਕਮਰੇ 'ਚੋਂ ਆਵਾਜ਼ ਮਾਰੀ ਕਿ ਜੋਤ, ਜ਼ਰਾ ਇੱਧਰ ਆਈਂ। ਜੋਤ ਦੇ ਪੈਰ ਕੰਬ ਰਹੇ ਸੀ। ਉਹ ਕਮਰੇ 'ਚ ਗਿਆ। ਸਵੀਟੀ ਚਾਚੀ ਬੈੱਡ 'ਤੇ ਬੈਠੀ ਸੀ। ਇਸ ਵਾਰ ਉਹਨੇ ਇੱਕ ਹਲਕੀ ਗੁਲਾਬੀ ਨਾਈਟੀ ਪਾਈ ਹੋਈ ਸੀ। ਉਹਦੇ ਵਾਲ ਖੁੱਲ੍ਹੇ ਸੀ ਤੇ ਬਾਰਿਸ਼ ਦੀ ਖੁਸ਼ਬੂ ਘਰ 'ਚ ਫੈਲੀ ਹੋਈ ਸੀ। ਉਹਨੇ ਬੈੱਡ 'ਤੇ ਹੱਥ ਮਾਰ ਕੇ ਕਿਹਾ, "ਆ ਬੈਠ ਜਾ।" ਜੋਤ ਬੈਠ ਗਿਆ ਤੇ ਦੋਵਾਂ ਵਿਚਕਾਰ ਥੋੜ੍ਹੀ ਜਿਹੀ ਦੂਰੀ ਸੀ। ਸਵੀਟੀ ਨੇ ਹੌਲੀ ਜਿਹੇ ਆਪਣਾ ਹੱਥ ਜੋਤ ਦੇ ਮੋਢੇ 'ਤੇ ਰੱਖਿਆ ਤੇ ਕਹਿੰਦੀ, "ਕੀ ਗੱਲ, ਡਰ ਰਿਹਾ ਏਂ?" ਜੋਤ ਨੇ ਸੱਚ ਬੋਲਿਆ ਕਿ ਥੋੜ੍ਹਾ ਜਿਹਾ। ਸਵੀਟੀ ਚਾਚੀ ਨੇ ਉਹਦੇ ਵੱਲ ਝੁੱਕ ਕੇ ਉਹਦੇ ਕੰਨ ਵਿੱਚ ਕਿਹਾ, "ਮੈਂ ਵੀ, ਪਰ ਇਹ ਡਰ ਹੀ ਸਾਨੂੰ ਜਿਉਂਦਾ ਰੱਖਦਾ ਏ।" ਉਹਨੇ ਜੋਤ ਦੀ ਗੱਲ੍ਹ 'ਤੇ ਹੱਥ ਫੇਰਿਆ। ਜੋਤ ਨੇ ਅੱਖਾਂ ਬੰਦ ਕਰ ਲਈਆਂ ਤੇ ਫਿਰ ਸਵੀਟੀ ਚਾਚੀ ਨੇ ਉਹਦੇ ਨਾਲ ਪਿਆਰ ਕਰਨਾ ਸ਼ੁਰੂ ਕਰ ਦਿੱਤਾ। ਜੋਤ ਨੇ ਵੀ ਅੱਗੋਂ ਬਰਾਬਰ ਜਵਾਬ ਦਿੱਤਾ। ਉਹ ਦੋਵੇਂ ਇੱਕ ਦੂਜੇ ਵਿੱਚ ਖੋ ਗਏ। ਬਾਰਿਸ਼ ਦੀ ਆਵਾਜ਼ ਵਧ ਗਈ, ਘਰ ਦੀ ਚੁੱਪ ਟੁੱਟ ਗਈ। ਸਿਰਫ਼ ਸਾਹਾਂ ਦੀ ਆਵਾਜ਼ ਸੀ। ਬਹੁਤ ਦੇਰ ਬਾਅਦ ਜਦੋਂ ਦੋਵੇਂ ਥੱਕ ਕੇ ਲੰਮੇ ਪਏ ਤਾਂ ਸਵੀਟੀ ਨੇ ਜੋਤ ਦੇ ਸੀਨੇ 'ਤੇ ਸਿਰ ਰੱਖਿਆ ਤੇ ਕਹਿੰਦੀ, "ਹੁਣ ਤੂੰ ਮੇਰਾ ਏਂ।" ਜੋਤ ਨੇ ਉਹਦੇ ਵਾਲਾਂ 'ਚ ਉਂਗਲਾਂ ਫੇਰਦੇ ਹੋਏ ਕਿਹਾ ਕਿ ਤੁਸੀਂ ਵੀ ਮੇਰੇ ਓ। ਪਰ ਉਸ ਰਾਤ ਦੇ ਬਾਅਦ ਇੱਕ ਨਵਾਂ ਡਰ ਸ਼ੁਰੂ ਹੋ ਗਿਆ, ਲੋਕਾਂ ਦੀਆਂ ਨਜ਼ਰਾਂ ਦਾ, ਪਿੰਡ ਦੀਆਂ ਜ਼ਬਾਨਾਂ ਦਾ। ਉਹ ਜਾਣਦੇ ਸੀ ਕਿ ਇਹ ਰਾਜ਼ ਜ਼ਿਆਦਾ ਦਿਨ ਨਹੀਂ ਲੁਕ ਸਕਦਾ। ਉਸ ਰਾਤ ਤੋਂ ਬਾਅਦ ਦੋਵਾਂ ਦੇ ਵਿੱਚ ਇੱਕ ਅਜੀਬ ਨੇੜਤਾ ਆ ਗਈ ਸੀ। ਗੱਲਾਂ ਘੱਟ ਗਈਆਂ ਸੀ, ਪਰ ਨਜ਼ਰਾਂ 'ਚ ਇੱਕ ਡੂੰਘਾ ਰਿਸ਼ਤਾ ਬਣ ਗਿਆ ਸੀ। ਸਵੀਟੀ ਹੁਣ ਜੋਤ ਦੇ ਨੇੜੇ ਬਹੁਤ ਸੌਖਾ ਮਹਿਸੂਸ ਕਰਦੀ ਸੀ ਤੇ ਜੋਤ ਨੂੰ ਲੱਗਦਾ ਸੀ ਕਿ ਉਹਦੀ ਜ਼ਿੰਦਗੀ 'ਚ ਪਹਿਲੀ ਵਾਰ ਕੋਈ ਉਹਨੂੰ ਸੱਚਮੁੱਚ ਸਮਝਦਾ ਏ। ਪਰ ਪਿੰਡ ਦੀਆਂ ਜ਼ਬਾਨਾਂ ਚੁੱਪ ਨਹੀਂ ਰਹਿ ਸਕੀਆਂ। ਇੱਕ ਦਿਨ ਪਿੰਡ 'ਚੋਂ ਕਿਸੇ ਨੇ ਸਵੀਟੀ ਨੂੰ ਬੁਲਾ ਕੇ ਪੁੱਛਿਆ, "ਬੇਟਾ, ਜੋਤ ਤੇ ਤੂੰ ਬਹੁਤ ਨੇੜੇ ਲੱਗ ਰਹੇ ਓ, ਲੋਕ ਗੱਲਾਂ ਕਰ ਰਹੇ ਨੇ।" ਸਵੀਟੀ ਦਾ ਮੂੰਹ ਲਾਲ ਹੋ ਗਿਆ। ਉਹਨੇ ਸਿਰ ਝੁਕਾ ਲਿਆ।
ਤੇ ਬਸ ਇੰਨਾ ਕਿਹਾ ਕਿ ਆਂਟੀ ਜੀ, ਅਸੀਂ ਬਸ ਇੱਕ ਦੂਜੇ ਦਾ ਸਾਥ ਦੇ ਰਹੇ ਹਾਂ। ਘਰ ਵਾਪਸ ਆ ਕੇ ਉਹਨੇ ਜੋਤ ਨੂੰ ਸਾਰੀ ਗੱਲ ਦੱਸੀ। ਜੋਤ ਦਾ ਚਿਹਰਾ ਗੰਭੀਰ ਹੋ ਗਿਆ। ਉਹਨੇ ਫੋਨ ਚੁੱਕਿਆ ਤੇ ਯੂਟਿਊਬ 'ਤੇ ਇੱਕ ਵੀਡੀਓ ਚਲਾਈ। ਇੱਕ ਚੈਨਲ ਸੀ ਜਿੱਥੇ ਲੋਕ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਤੇ ਫੈਸਲਿਆਂ ਬਾਰੇ ਗੱਲ ਕਰਦੇ ਸੀ। ਇੱਕ ਔਰਤ ਨੇ ਆਪਣੀ ਕਹਾਣੀ ਸੁਣਾਈ ਸੀ ਕਿ ਉਹਨੇ ਪਿੰਡ ਛੱਡ ਕੇ ਸ਼ਹਿਰ ਜਾ ਕੇ ਨਵੀਂ ਸ਼ੁਰੂਆਤ ਕੀਤੀ ਸੀ, ਕਿਉਂਕਿ ਉੱਥੇ ਲੋਕਾਂ ਦੀਆਂ ਗੱਲਾਂ ਨੇ ਉਹਨੂੰ ਤੰਗ ਕਰ ਦਿੱਤਾ ਸੀ। ਜੋਤ ਨੇ ਸਵੀਟੀ ਵੱਲ ਵੇਖ ਕੇ ਕਿਹਾ, "ਚਾਚੀ, ਅਸੀਂ ਵੀ ਏਦਾਂ ਕਰ ਸਕਦੇ ਹਾਂ। ਇੱਥੇ ਰਹਿ ਕੇ ਅਸੀਂ ਹਮੇਸ਼ਾ ਡਰ 'ਚ ਰਹਾਂਗੇ। ਮੈਂ ਨੌਕਰੀ ਲੱਭ ਲਵਾਂਗਾ, ਤੁਸੀਂ ਵੀ ਕੁਝ ਕਰ ਲਿਓ। ਬਸ ਇੱਕ ਨਵੀਂ ਜਗ੍ਹਾ ਤੇ ਨਵੇਂ ਲੋਕ ਹੋਣਗੇ।" ਸਵੀਟੀ ਨੇ ਥੋੜ੍ਹੀ ਦੇਰ ਚੁੱਪ ਰਹਿ ਕੇ ਪੁੱਛਿਆ, "ਤੇ ਤੇਰੇ ਮੰਮੀ-ਡੈਡੀ, ਉਹ ਕੀ ਕਹਿਣਗੇ?" ਜੋਤ ਕਹਿੰਦਾ, "ਮੈਂ ਉਹਨਾਂ ਨੂੰ ਕਹਿ ਦਿਆਂਗਾ ਕਿ ਮੈਂ ਨੌਕਰੀ ਕਰਨ ਜਾ ਰਿਹਾ ਆਂ, ਤੁਸੀਂ ਵੀ ਆਪਣੇ ਤਰੀਕੇ ਨਾਲ ਆ ਜਾਓ। ਅਸੀਂ ਇੱਕ ਦੂਜੇ ਦੇ ਨੇੜੇ ਰਹਾਂਗੇ, ਪਰ ਲੋਕਾਂ ਦੀ ਨਜ਼ਰ ਤੋਂ ਦੂਰ।" ਸਵੀਟੀ ਦੀਆਂ ਅੱਖਾਂ 'ਚ ਉਮੀਦ ਜਾਗੀ। ਉਹਨੇ ਜੋਤ ਦਾ ਹੱਥ ਫੜਿਆ ਤੇ ਹੌਲੀ ਜਿਹੇ ਕਿਹਾ, "ਮੈਨੂੰ ਤੇਰੇ ਨਾਲ ਹੀ ਸਕੂਨ ਮਿਲਦਾ ਏ। ਜੇ ਤੂੰ ਕਹਿ ਰਿਹਾ ਏਂ ਤਾਂ ਮੈਂ ਤਿਆਰ ਆਂ।" ਉਸ ਤੋਂ ਬਾਅਦ ਦੋਵੇਂ ਪਲਾਨ ਬਣਾਉਣ ਲੱਗ ਪਏ। ਰਾਤ ਨੂੰ ਛੱਤ 'ਤੇ ਬੈਠ ਕੇ ਗੱਲਾਂ ਕਰਦੇ ਕਿ ਕਿਹੜੇ ਸ਼ਹਿਰ ਜਾਣਾ ਏ, ਕਿੰਨੇ ਪੈਸੇ ਲੱਗਣਗੇ, ਨਵੇਂ ਨਾਂ ਕੀ ਰੱਖਣੇ ਨੇ। ਜੋਤ ਨੇ ਹੋਰ ਵੀਡੀਓ ਵੇਖਣੇ ਸ਼ੁਰੂ ਕਰ ਦਿੱਤੇ ਕਿ ਸ਼ਹਿਰ 'ਚ ਨਵੀਂ ਜ਼ਿੰਦਗੀ ਕਿਵੇਂ ਸ਼ੁਰੂ ਕਰੀਏ, ਜ਼ਿੰਦਗੀ ਵਿੱਚ ਨਵਾਂ ਮੋੜ ਲੈਣ ਵਾਲਿਆਂ ਦੇ ਤਜਰਬੇ। ਇੱਕ ਰਾਤ ਸਵੀਟੀ ਨੇ ਜੋਤ ਨੂੰ ਕਿਹਾ, "ਮੈਨੂੰ ਡਰ ਵੀ ਲੱਗਦਾ ਏ ਕਿ ਅਸੀਂ ਸਹੀ ਫੈਸਲਾ ਕਰ ਰਹੇ ਹਾਂ।" ਜੋਤ ਨੇ ਉਹਦੇ ਵੱਲ ਵੇਖ ਕੇ ਮੁਸਕਰਾ ਕੇ ਕਿਹਾ, "ਜੇ ਅਸੀਂ ਇੱਕ ਦੂਜੇ ਨਾਲ ਖੁਸ਼ ਰਹਾਂਗੇ ਤਾਂ ਇਹ ਸਭ ਸਹੀ ਹੈ। ਮੈਂ ਤੈਨੂੰ ਕਦੇ ਅੱਖਾਂ ਵਿੱਚੋਂ ਨਹੀਂ ਉਤਾਰਾਂਗਾ।" ਉਸ ਰਾਤ ਉਹ ਦੋਵੇਂ ਬਹੁਤ ਦੇਰ ਤੱਕ ਛੱਤ 'ਤੇ ਬੈਠੇ ਰਹੇ। ਚੰਨ ਦੀ ਰੌਸ਼ਨੀ 'ਚ ਉਹਨਾਂ ਦੀਆਂ ਨਜ਼ਰਾਂ ਮਿਲੀਆਂ। ਕੋਈ ਗੱਲ ਨਹੀਂ ਹੋਈ, ਪਰ ਦੋਵਾਂ ਦੇ ਦਿਲ ਇੱਕੋ ਗੱਲ ਕਹਿ ਰਹੇ ਸਨ ਕਿ ਅਸੀਂ ਇੱਕ ਦੂਜੇ ਲਈ ਹੀ ਬਣੇ ਆਂ। ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਪਿੰਡ 'ਚ ਇੱਕ ਨਜ਼ਰ ਪਹਿਲਾਂ ਹੀ ਉਹਨਾਂ 'ਤੇ ਪੈ ਚੁੱਕੀ ਸੀ, ਕੋਈ ਉਹਨਾਂ ਦੀ ਯੋਜਨਾ ਬਾਰੇ ਸੁਣਨ ਵਾਲਾ ਸੀ। ਅਗਲੇ ਕੁਝ ਦਿਨਾਂ 'ਚ ਜੋਤ ਤੇ ਸਵੀਟੀ ਨੇ ਆਪਣੇ ਪਲਾਨ ਨੂੰ ਹੋਰ ਪੱਕਾ ਕਰਨਾ ਸ਼ੁਰੂ ਕਰ ਦਿੱਤਾ। ਜੋਤ ਨੇ ਆਪਣੇ ਫੋਨ 'ਤੇ ਬਹੁਤ ਸਾਰੇ ਵੀਡੀਓ ਵੇਖੇ ਕਿ ਸ਼ਹਿਰ ਵਿੱਚ ਨੌਕਰੀ ਕਿਵੇਂ ਲੱਭੀਏ। ਉਹ ਸਭ ਕੁਝ ਨੋਟ ਕਰ ਰਿਹਾ ਸੀ ਕਿ ਕਿਹੜੇ ਸ਼ਹਿਰ 'ਚ ਰਹਿਣਾ ਚੰਗਾ ਹੋਊਗਾ, ਕਿੰਨੇ ਪੈਸੇ ਲੱਗਣਗੇ, ਕਿਵੇਂ ਰਹਿਣ ਦਾ ਬੰਦੋਬਸਤ ਕਰਨਾ ਏ। ਸਵੀਟੀ ਵੀ ਚੁੱਪਚਾਪ ਆਪਣੇ ਪਾਸੇ ਦੀਆਂ ਚੀਜ਼ਾਂ ਸੰਭਾਲ ਰਹੀ ਸੀ। ਉਹਨੇ ਆਪਣੇ ਪੁਰਾਣੇ ਗਹਿਣੇ ਤੇ ਕੁਝ ਪੈਸੇ ਬੈਂਕ ਵਿੱਚੋਂ ਕੱਢਣ ਦਾ ਸੋਚ ਲਿਆ ਸੀ। ਉਹ ਅਕਸਰ ਜੋਤ ਨੂੰ ਪੁੱਛਦੀ, "ਤੈਨੂੰ ਯਕੀਨ ਹੈ ਨਾ ਕਿ ਅਸੀਂ ਇਹ ਕਰ ਸਕਾਂਗੇ?" ਤੇ ਜੋਤ ਹਰ ਵਾਰ ਮੁਸਕਰਾ ਕੇ ਜਵਾਬ ਦਿੰਦਾ ਕਿ ਜੇ ਅਸੀਂ ਇੱਕ ਦੂਜੇ ਨਾਲ ਆਂ ਤਾਂ ਸਭ ਕੁਝ ਹੋ ਜਾਊਗਾ। ਇੱਕ ਸ਼ਾਮ ਨੂੰ ਜੋਤ ਨੇ ਆਪਣੇ ਫੋਨ 'ਤੇ ਇੱਕ ਵੀਡੀਓ ਚਲਾਈ ਕਿ ਇੱਕ ਔਰਤ ਆਪਣੀ ਕਹਾਣੀ ਸੁਣਾ ਰਹੀ ਸੀ। ਉਹਨੇ ਵੀ ਆਪਣੇ ਪਿੰਡ ਨੂੰ ਛੱਡ ਕੇ ਸ਼ਹਿਰ ਜਾ ਕੇ ਨਵੀਂ ਸ਼ੁਰੂਆਤ ਕੀਤੀ ਸੀ। ਉਹਨੇ ਕਿਹਾ ਸੀ, ਸਭ ਤੋਂ ਵੱਡੀ ਮੁਸ਼ਕਲ ਲੋਕਾਂ ਦੀਆਂ ਗੱਲਾਂ ਨਹੀਂ, ਸਗੋਂ ਆਪਣੇ ਮਨ ਵਿੱਚੋਂ ਡਰ ਨੂੰ ਕੱਢਣਾ ਆ। ਜੇ ਤੁਸੀਂ ਆਪਣੇ ਫੈਸਲੇ 'ਤੇ ਯਕੀਨ ਰੱਖੋ ਤਾਂ ਰਾਹ ਆਪਣੇ ਆਪ ਬਣ ਜਾਂਦਾ ਏ। ਸਵੀਟੀ ਦੇ ਵੀਡੀਓ ਸੁਣ ਕੇ ਅੱਖਾਂ 'ਚ ਚਮਕ ਆ ਗਈ। ਉਹਨੇ ਜੋਤ ਦਾ ਹੱਥ ਫੜਿਆ ਤੇ ਕਿਹਾ, "ਮੈਂ ਵੀ ਤਿਆਰ ਹਾਂ, ਪਰ ਇੱਕ ਗੱਲ ਮੈਨੂੰ ਬਹੁਤ ਡਰਾਉਂਦੀ ਹੈ ਕਿ ਜੇ ਕਿਸੇ ਨੂੰ ਪਤਾ ਲੱਗ ਗਿਆ ਤੇ ਫੇਰ?" ਜੋਤ ਨੇ ਉਹਨੂੰ ਨੇੜੇ ਖਿੱਚ ਕੇ ਕਿਹਾ, ਅਸੀਂ ਚੁੱਪਚਾਪ ਜਾਵਾਂਗੇ, ਕਿਸੇ ਨੂੰ ਨਹੀਂ ਦੱਸਾਂਗੇ, ਬੱਸ ਇੱਕ ਰਾਤ ਅਚਾਨਕ ਚਲੇ ਜਾਵਾਂਗੇ। ਮੈਂ ਟ੍ਰੇਨ 'ਤੇ ਟਿਕਟਾਂ ਵੀ ਵੇਖ ਲਈਆਂ ਨੇ। ਉਸ ਰਾਤ ਉਹ ਦੋਵੇਂ ਛੱਤ 'ਤੇ ਬੈਠੇ ਸੀ। ਸਵੀਟੀ ਨੇ ਜੋਤ ਵੱਲ ਵੇਖ ਕੇ ਹੌਲੀ ਜਿਹੇ ਕਿਹਾ, "ਮੈਨੂੰ ਤੇਰੇ ਨਾਲ ਰਹਿ ਕੇ ਹੀ ਸਕੂਨ ਮਿਲਦਾ ਏ। ਇਹ ਘਰ, ਇਹ ਪਿੰਡ, ਸਭ ਕੁਝ ਖਾਲੀ ਲੱਗਦਾ ਏ ਜਦੋਂ ਤੂੰ ਨੇੜੇ ਨਹੀਂ ਹੁੰਦਾ।" ਜੋਤ ਨੇ ਉਹਦੀਆਂ ਅੱਖਾਂ 'ਚ ਵੇਖਦੇ ਹੋਏ ਕਿਹਾ, "ਤੇ ਮੈਨੂੰ ਵੀ ਤੁਹਾਡੇ ਬਿਨਾਂ ਕੁਝ ਨਹੀਂ ਚੰਗਾ ਲੱਗਦਾ। ਅਸੀਂ ਇੱਕ ਦੂਜੇ ਲਈ ਹੀ ਬਣੇ ਆਂ।" ਦੋਵੇਂ ਚੁੱਪ ਹੋ ਗਏ। ਹਵਾ 'ਚ ਠੰਢ ਸੀ, ਪਰ ਉਹਨਾਂ ਦੇ ਦਿਲਾਂ 'ਚ ਗਰਮੀ ਸੀ। ਉਹ ਬਹੁਤ ਦੇਰ ਤੱਕ ਬੈਠੇ ਰਹੇ, ਨਾ ਕੋਈ ਗੱਲ, ਨਾ ਕੋਈ ਸ਼ੂਹ, ਬੱਸ ਇੱਕ ਦੂਜੇ ਦੀ ਮੌਜੂਦਗੀ ਨਾਲ ਸਕੂਨ ਮਹਿਸੂਸ ਕਰ ਰਹੇ ਸੀ। ਅਗਲੇ ਦਿਨ ਜੋਤ ਨੇ ਆਪਣੇ ਮੰਮੀ-ਪਾਪਾ ਨੂੰ ਫ਼ੋਨ ਕੀਤਾ। ਉਹਨੇ ਕਿਹਾ ਕਿ ਮੈਂ ਸ਼ਹਿਰ ਜਾ ਰਿਹਾ ਆਂ ਨੌਕਰੀ ਲਈ, ਚਾਚੀ ਨੂੰ ਵੀ ਇੱਥੇ ਇਕੱਲੀ ਨਹੀਂ ਛੱਡ ਸਕਦਾ, ਉਹ ਵੀ ਮੇਰੇ ਨਾਲ ਚੱਲੇ ਆ, ਮੇਰੀ ਰੋਟੀ ਵੀ ਬਣਾ ਦਿਆ ਕਰਨਗੇ। ਉਹਦੇ ਮਾਂ-ਪਿਓ ਨੇ ਥੋੜ੍ਹੀ ਹੈਰਾਨੀ ਜ਼ਾਹਰ ਕੀਤੀ, ਪਰ ਅੰਤ ਵਿੱਚ ਮੰਨ ਗਏ। ਸਵੀਟੀ ਨੇ ਵੀ ਆਪਣੇ ਰਿਸ਼ਤੇਦਾਰਾਂ ਨੂੰ ਦੱਸਿਆ ਕਿ ਉਹ ਕੁਝ ਦਿਨਾਂ ਲਈ ਸ਼ਹਿਰ ਜਾ ਰਹੀ ਏ। ਸਭ ਨੇ ਸਿਰ ਹਿਲਾਇਆ, ਪਰ ਕਿਸੇ ਨੂੰ ਸ਼ੱਕ ਨਾ ਹੋਇਆ। ਪਰ ਪਿੰਡ ਵਿੱਚ ਇੱਕ ਔਰਤ ਜੋ ਅਕਸਰ ਗੁਆਂਢ 'ਚ ਆਉਂਦੀ ਸੀ, ਉਹਨੇ ਉਹਨਾਂ ਦੀਆਂ ਗੱਲਾਂ ਸੁਣ ਲਈਆਂ ਸੀ। ਉਹ ਚੁੱਪਚਾਪ ਸਭ ਵੇਖ ਰਹੀ ਸੀ। ਉਹਨੇ ਆਪਣੇ ਮਨ 'ਚ ਸੋਚਿਆ ਕਿ ਇਹ ਦੋਵੇਂ ਕੁਝ ਲੁਕਾ ਰਹੇ ਨੇ। ਜੋਤ ਤੇ ਸਵੀਟੀ ਨੂੰ ਪਤਾ ਨਹੀਂ ਸੀ ਕਿ ਉਹਨਾਂ ਦਾ ਪਲਾਨ ਪਹਿਲਾਂ ਹੀ ਖ਼ਤਰੇ 'ਚ ਸੀ। ਉਹ ਬੱਸ ਆਪਣੇ ਭਵਿੱਖ ਦੇ ਸੁਪਨੇ ਵੇਖ ਰਹੇ ਸੀ, ਇੱਕ ਨਵਾਂ ਘਰ, ਨਵੀਂ ਜ਼ਿੰਦਗੀ ਤੇ ਇੱਕ ਦੂਜੇ ਦਾ ਸਾਥ। ਜੋਤ ਤੇ ਸਵੀਟੀ ਦਾ ਪਲਾਨ ਹੁਣ ਆਖ਼ਰੀ ਪੜਾਅ 'ਤੇ ਪਹੁੰਚ ਗਿਆ ਸੀ। ਜੋਤ ਨੇ ਆਪਣੇ ਫ਼ੋਨ 'ਤੇ ਟਿਕਟਾਂ ਬੁੱਕ ਕਰ ਲਈਆਂ ਸੀ, ਅਗਲੇ ਹਫ਼ਤੇ ਦੀ ਸਵੇਰ ਦੀ ਟ੍ਰੇਨ। ਉਹ ਦੋਵੇਂ ਬਹੁਤ ਸਾਵਧਾਨੀ ਨਾਲ ਤਿਆਰੀ ਕਰ ਰਹੇ ਸੀ। ਸਵੀਟੀ ਨੇ ਆਪਣੇ ਕੁਝ ਜ਼ਰੂਰੀ ਕੱਪੜੇ ਤੇ ਥੋੜ੍ਹੇ ਜਿਹੇ ਗਹਿਣੇ ਇੱਕ ਛੋਟੇ ਸੂਟਕੇਸ 'ਚ ਪੈਕ ਕਰ ਲਏ ਸੀ। ਜੋਤ ਨੇ ਵੀ ਆਪਣਾ ਲੈਪਟਾਪ ਤੇ ਕੁਝ ਕੱਪੜੇ ਇਕੱਠੇ ਕਰ ਲਏ। ਉਹ ਦੋਵੇਂ ਰਾਤ ਨੂੰ ਛੱਤ 'ਤੇ ਬੈਠ ਕੇ ਗੱਲਾਂ ਕਰਦੇ। ਇੱਕ ਰਾਤ ਸਵੀਟੀ ਨੇ ਜੋਤ ਨੂੰ ਕਿਹਾ, "ਮੈਨੂੰ ਅਜੇ ਵੀ ਥੋੜ੍ਹਾ ਡਰ ਲੱਗ ਰਿਹਾ ਏ। ਇਹ ਘਰ, ਇਹ ਪਿੰਡ, ਸਭ ਛੱਡ ਕੇ ਜਾਣਾ ਸੌਖਾ ਨਹੀਂ।" ਜੋਤ ਨੇ ਉਹਦੀਆਂ ਅੱਖਾਂ 'ਚ ਵੇਖਦੇ ਹੋਏ ਜਵਾਬ ਦਿੱਤਾ ਕਿ ਮੈਂ ਵੀ ਡਰਦਾ ਆਂ, ਪਰ ਜੇ ਅਸੀਂ ਇੱਥੇ ਰਹੇ ਤਾਂ ਹਮੇਸ਼ਾ ਲੁਕ ਕੇ ਜੀਣਾ ਪਊਗਾ, ਲੋਕਾਂ ਦੀਆਂ ਗੱਲਾਂ ਸੁਣਦੇ ਰਹਾਂਗੇ। ਮੈਂ ਤੁਹਾਨੂੰ ਖੁਸ਼ ਵੇਖਣਾ ਚਾਹੁੰਦਾ ਆਂ, ਨਾ ਕਿ ਡਰਦੇ ਹੋਏ। ਸਵੀਟੀ ਨੇ ਮੁਸਕਰਾ ਕੇ ਕਿਹਾ, "ਤੂੰ ਮੇਰੇ ਨਾਲ ਐਂ ਤਾਂ ਮੈਨੂੰ ਕੋਈ ਡਰ ਨਹੀਂ। ਬੱਸ ਤੇਰੇ ਨਾਲ ਨਵੀਂ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦੀ ਆਂ।" ਉਸ ਰਾਤ ਉਹ ਦੋਵੇਂ ਬਹੁਤ ਦੇਰ ਤੱਕ ਗੱਲਾਂ ਕਰਦੇ ਰਹੇ। ਜੋਤ ਨੇ ਫਿਰ ਇੱਕ ਵੀਡੀਓ ਚਲਾਈ, ਇੱਕ ਨੌਜਵਾਨ ਜੋੜੀ ਦੀ ਕਹਾਣੀ ਜਿਨ੍ਹਾਂ ਨੇ ਪਿੰਡ ਛੱਡ ਕੇ ਸ਼ਹਿਰ 'ਚ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਸੀ। ਉਹਨਾਂ ਨੇ ਕਿਹਾ ਸੀ, "ਸਭ ਤੋਂ ਵੱਡੀ ਜਿੱਤ ਆਪਣੇ ਮਨ ਨੂੰ ਮਨਾਉਣਾ ਏ। ਜਦੋਂ ਤੁਸੀਂ ਆਪਣੇ ਫੈਸਲੇ 'ਤੇ ਯਕੀਨ ਰੱਖਦੇ ਹੋ, ਤਾਂ ਰੱਬ ਵੀ ਰਾਹ ਬਣਾਉਂਦਾ ਏ।" ਵੀਡੀਓ ਵੇਖ ਕੇ ਸਵੀਟੀ ਦੇ ਮਨ 'ਚ ਹੌਸਲਾ ਵਧ ਗਿਆ। ਉਹਨੇ ਜੋਤ ਦਾ ਹੱਥ ਫੜ ਕੇ ਕਿਹਾ, "ਅਸੀਂ ਵੀ ਇਸੇ ਤਰ੍ਹਾਂ ਕਰਾਂਗੇ।" ਅਗਲੇ ਦਿਨ ਜੋਤ ਨੇ ਆਪਣੇ ਇੱਕ ਦੋਸਤ ਨੂੰ ਫ਼ੋਨ ਕੀਤਾ ਜੋ ਸ਼ਹਿਰ 'ਚ ਰਹਿੰਦਾ ਸੀ। ਉਹਨੇ ਕਿਹਾ, "ਮੈਂ ਆ ਰਿਹਾ ਆਂ ਨੌਕਰੀ ਲਈ, ਥੋੜ੍ਹੇ ਦਿਨਾਂ ਲਈ ਰਹਿਣ ਲਈ ਕੋਈ ਛੋਟਾ ਘਰ ਜਾਂ ਪੀਜੀ ਦੱਸ ਦੇ।" ਦੋਸਤ ਨੇ ਹੱਸ ਕੇ ਕਿਹਾ, "ਆ ਜਾ, ਸਭ ਬੰਦੋਬਸਤ ਕਰ ਦਿਆਂਗਾ।" ਸਵੀਟੀ ਨੇ ਵੀ ਆਪਣੀ ਇੱਕ ਪੁਰਾਣੀ ਸਹੇਲੀ ਨੂੰ ਮੈਸੇਜ ਕੀਤਾ ਕਿ ਉਹ ਕੁਝ ਦਿਨਾਂ ਲਈ ਸ਼ਹਿਰ ਆ ਰਹੀ ਹੈ। ਸਹੇਲੀ ਨੇ ਜਵਾਬ ਵਿੱਚ ਲਿਖਿਆ, "ਆ ਜਾ, ਮੇਰੇ ਕੋਲ ਰਹਿ ਲੈ।"
ਹੁਣ ਸਭ ਕੁਝ ਤਿਆਰ ਸੀ, ਪਰ ਅੰਦਰੋਂ ਦੋਵਾਂ ਨੂੰ ਇੱਕ ਅਜੀਬ ਬੇਚੈਨੀ ਸੀ। ਉਹ ਜਾਣਦੇ ਸੀ ਕਿ ਇਹ ਫ਼ੈਸਲਾ ਵੱਡਾ ਏ। ਇੱਕ ਵਾਰ ਜਦੋਂ ਉਹ ਘਰ ਛੱਡ ਕੇ ਚਲੇ ਗਏ ਤਾਂ ਵਾਪਸ ਮੁੜਨਾ ਮੁਸ਼ਕਲ ਹੋ ਜਾਊਗਾ। ਇੱਕ ਸ਼ਾਮ ਜੋਤ ਛੱਤ 'ਤੇ ਬੈਠਾ ਸੀ। ਸਵੀਟੀ ਵੀ ਆ ਗਈ। ਉਹਨੇ ਜੋਤ ਦੇ ਮੋਢੇ 'ਤੇ ਹੱਥ ਰੱਖਿਆ ਤੇ ਹੌਲੀ ਜਿਹੇ ਕਿਹਾ, "ਅਗਲੇ ਹਫ਼ਤੇ ਅਸੀਂ ਇੱਥੋਂ ਜਾ ਰਹੇ ਹਾਂ। ਇਹ ਆਖ਼ਰੀ ਦਿਨ ਨੇ ਇਸ ਛੱਤ 'ਤੇ।" ਜੋਤ ਨੇ ਉਹਦੇ ਵੱਲ ਵੇਖ ਕੇ ਮੁਸਕਰਾਇਆ ਕਿ ਹਾਂ, ਪਰ ਇਹ ਆਖ਼ਰੀ ਨਹੀਂ, ਬਲਕਿ ਨਵੀਂ ਸ਼ੁਰੂਆਤ ਦਾ ਪਹਿਲਾ ਕਦਮ ਹੈ। ਦੋਵੇਂ ਚੰਨ ਵੱਲ ਵੇਖਦੇ ਰਹੇ, ਪਰ ਉਹਨਾਂ ਦੇ ਦਿਲਾਂ ਵਿੱਚ ਉਮੀਦ ਦੀ ਗਰਮੀ ਸੀ। ਉਹ ਜਾਣਦੇ ਸੀ ਕਿ ਅੱਗੇ ਕੀ ਹੋਣਾ ਏ, ਪਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਉਹ ਇੱਕ ਦੂਜੇ ਨਾਲ ਸੀ। ਪਰ ਪਿੰਡ ਵਿੱਚ ਉਹ ਔਰਤ ਜੋ ਪਹਿਲਾਂ ਹੀ ਸ਼ੱਕ ਕਰ ਰਹੀ ਸੀ, ਹੁਣ ਹੋਰ ਨੇੜੇ ਆ ਗਈ ਸੀ। ਉਹਨੇ ਉਹਨਾਂ ਦੀ ਟ੍ਰੇਨ ਦੀ ਟਿਕਟ ਬਾਰੇ ਸੁਣ ਲਿਆ ਸੀ। ਉਹ ਚੁੱਪਚਾਪ ਸੋਚ ਰਹੀ ਸੀ ਕਿ ਇਸ ਬਾਰੇ ਕਿਸੇ ਨੂੰ ਦੱਸਣਾ ਚਾਹੀਦਾ ਹੈ ਜਾਂ ਨਹੀਂ। ਜੋਤ ਤੇ ਸਵੀਟੀ ਨੂੰ ਅਜੇ ਵੀ ਨਹੀਂ ਪਤਾ ਸੀ ਕਿ ਉਹਨਾਂ ਦਾ ਰਾਜ਼ ਕਿੰਨਾ ਨੇੜੇ ਆ ਗਿਆ ਸੀ। ਅਖ਼ੀਰਲੇ ਦਿਨ ਆ ਗਏ ਸਨ। ਜੋਤ ਤੇ ਸਵੀਟੀ ਨੇ ਸਭ ਕੁਝ ਤਿਆਰ ਕਰ ਲਿਆ ਸੀ। ਸੂਟਕੇਸ ਛੋਟੇ-ਛੋਟੇ ਰੱਖੇ ਹੋਏ ਸੀ ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ। ਜੋਤ ਨੇ ਟ੍ਰੇਨ ਦੀਆਂ ਟਿਕਟਾਂ ਆਪਣੇ ਫ਼ੋਨ 'ਚ ਸੇਵ ਕਰ ਲਈਆਂ ਸੀ। ਸਵੇਰੇ ਛੇ ਵਜੇ ਦੀ ਟ੍ਰੇਨ ਸੀ ਜੋ ਸਿੱਧੀ ਸ਼ਹਿਰ ਜਾਣੀ ਸੀ। ਸਵੀਟੀ ਨੇ ਘਰ ਦੀ ਸਫ਼ਾਈ ਕੀਤੀ, ਰਸੋਈ ਵਿੱਚ ਥੋੜ੍ਹਾ ਖਾਣਾ ਬਣਾ ਕੇ ਪੈਕ ਕਰ ਲਿਆ, ਪਰ ਅੰਦਰੋਂ ਉਹਦਾ ਦਿਲ ਭਾਰੀ ਸੀ। ਉਹ ਘਰ ਦੀ ਹਰ ਚੀਜ਼ ਵੱਲ ਵੇਖਦੀ ਸੀ, ਪੁਰਾਣੀ ਅਲਮਾਰੀ, ਛੱਤ ਵਾਲਾ ਮੰਜਾ, ਉਹ ਕੋਨਾ ਜਿੱਥੇ ਉਹ ਜੋਤ ਨਾਲ ਬਹੁਤ ਸਾਰੀਆਂ ਗੱਲਾਂ ਕਰਦੀ ਰਹੀ ਸੀ। ਉਹਨੂੰ ਲੱਗ ਰਿਹਾ ਸੀ ਜਿਵੇਂ ਉਹ ਆਪਣੀ ਪੁਰਾਣੀ ਜ਼ਿੰਦਗੀ ਨੂੰ ਅਲਵਿਦਾ ਕਹਿ ਰਹੀ ਹੈ। ਰਾਤ ਨੂੰ ਦੋਵੇਂ ਛੱਤ 'ਤੇ ਆ ਗਏ। ਇਹ ਆਖ਼ਰੀ ਰਾਤ ਸੀ ਇਸ ਛੱਤ ਦੀ। ਸਵੀਟੀ ਨੇ ਜੋਤ ਦੇ ਨੇੜੇ ਬੈਠ ਕੇ ਕਿਹਾ, "ਕੱਲ੍ਹ ਤੋਂ ਅਸੀਂ ਇੱਥੋਂ ਦੂਰ ਹੋ ਜਾਵਾਂਗੇ। ਤੈਨੂੰ ਯਾਦ ਆਊਗਾ ਇਹ ਸਭ?" ਜੋਤ ਨੇ ਉਹਦੇ ਵੱਲ ਵੇਖ ਕੇ ਜਵਾਬ ਦਿੱਤਾ ਕਿ ਹਾਂ, ਪਰ ਯਾਦਾਂ ਨਾਲ ਹੀ ਜੀਣਾ ਚੰਗਾ ਨਹੀਂ ਹੁੰਦਾ। ਅਸੀਂ ਨਵੀਆਂ ਯਾਦਾਂ ਬਣਾਵਾਂਗੇ। ਤੁਹਾਡੇ ਨਾਲ ਹਰ ਥਾਂ ਚੰਗੀ ਲੱਗੇਗੀ। ਸਵੀਟੀ ਨੇ ਹਲਕੀ ਜਿਹੀ ਮੁਸਕਰਾਹਟ ਨਾਲ ਕਿਹਾ, "ਤੂੰ ਬਹੁਤ ਬਦਲ ਗਿਆ ਏਂ, ਜੋਤ। ਪਹਿਲਾਂ ਤੂੰ ਬਹੁਤ ਡਰਦਾ ਸੀ, ਹੁਣ ਤੂੰ ਮੈਨੂੰ ਹੌਸਲਾ ਦੇ ਰਿਹਾ ਏਂ।" ਜੋਤ ਨੇ ਉਹਦਾ ਹੱਥ ਫੜਿਆ ਤੇ ਹੌਲੀ ਜਿਹੇ ਕਿਹਾ, "ਕਿਉਂਕਿ ਮੈਨੂੰ ਪਤਾ ਏ ਕਿ ਤੁਸੀਂ ਮੇਰੇ ਨਾਲ ਹੋ, ਇਹੀ ਕਾਫ਼ੀ ਹੈ।" ਉਹ ਦੋਵੇਂ ਬਹੁਤ ਦੇਰ ਤੱਕ ਚੁੱਪ ਬੈਠੇ ਰਹੇ। ਜੋਤ ਨੇ ਆਖ਼ਰ ਵਾਰ ਇੱਕ ਵੀਡੀਓ ਚਲਾਈ, ਇੱਕ ਬੰਦੇ ਦੀ ਕਹਾਣੀ, ਜਿਹਨੇ ਆਪਣੀ ਜ਼ਿੰਦਗੀ ਵਿੱਚ ਵੱਡਾ ਬਦਲਾਅ ਕੀਤਾ ਸੀ। ਉਹਨੇ ਕਿਹਾ ਸੀ, ਜਦੋਂ ਤੁਸੀਂ ਆਪਣੇ ਦਿਲ ਦੀ ਸੁਣਦੇ ਹੋ ਤਾਂ ਰਾਹ ਆਪਣੇ ਆਪ ਖੁੱਲ੍ਹ ਜਾਂਦਾ ਏ। ਡਰ ਨੂੰ ਜਿੱਤਣ ਵਾਲੇ ਹੀ ਜ਼ਿੰਦਗੀ ਜਿੱਤਦੇ ਨੇ। ਵੀਡੀਓ ਖ਼ਤਮ ਹੋਈ ਤਾਂ ਸਵੀਟੀ ਨੇ ਜੋਤ ਵੱਲ ਵੇਖ ਕੇ ਕਿਹਾ, "ਕੱਲ੍ਹ ਸਵੇਰੇ ਜਦੋਂ ਅਸੀਂ ਘਰੋਂ ਨਿਕਲਾਂਗੇ, ਮੈਂ ਪਿੱਛੇ ਨਹੀਂ ਮੁੜਾਂਗੀ।" ਜੋਤ ਨੇ ਸਿਰ ਹਿਲਾਇਆ ਕਿ ਨਾ ਮੈਂ ਤੇ ਅਸੀਂ ਸਿਰਫ਼ ਅੱਗੇ ਵੱਲ ਵੇਖਾਂਗੇ। ਉਸ ਰਾਤ ਉਹ ਜਲਦੀ ਸੌਂ ਗਏ ਤਾਂ ਜੋ ਸਵੇਰੇ ਜਲਦੀ ਉੱਠ ਸਕਣ, ਪਰ ਨੀਂਦ ਨਹੀਂ ਆਈ। ਦੋਵੇਂ ਆਪਣੇ-ਆਪਣੇ ਕਮਰੇ 'ਚ ਲੰਮੇ ਪਏ ਸੀ, ਪਰ ਦਿਮਾਗ 'ਚ ਇੱਕੋ ਗੱਲ ਘੁੰਮ ਰਹੀ ਸੀ ਕਿ ਕੱਲ੍ਹ ਕੀ ਹੋਵੇਗਾ। ਸਵੇਰੇ ਚਾਰ ਵਜੇ ਜੋਤ ਉੱਠਿਆ। ਉਹਨੇ ਚੁੱਪਚਾਪ ਸੂਟਕੇਸ ਚੁੱਕਿਆ ਤੇ ਸਵੀਟੀ ਦੇ ਕਮਰੇ ਵੱਲ ਗਿਆ। ਸਵੀਟੀ ਵੀ ਤਿਆਰ ਖੜ੍ਹੀ ਸੀ। ਉਹਨੇ ਇੱਕ ਸਿੰਪਲ ਸਲਵਾਰ ਕਮੀਜ਼ ਪਾਇਆ ਹੋਇਆ ਸੀ, ਵਾਲਾਂ ਦਾ ਜੂੜਾ ਕੀਤਾ ਹੋਇਆ ਸੀ।
ਉਹਦੀਆਂ ਅੱਖਾਂ 'ਚ ਥੋੜ੍ਹੀ ਉਦਾਸੀ ਸੀ, ਪਰ ਨਾਲ ਹੀ ਉਮੀਦ ਵੀ। ਦੋਵੇਂ ਚੁੱਪਚਾਪ ਘਰੋਂ ਬਾਹਰ ਨਿਕਲੇ। ਬਾਹਰ ਹਨੇਰਾ ਸੀ, ਪਿੰਡ ਸੌਂ ਰਿਹਾ ਸੀ। ਉਹ ਪੈਦਲ ਹੀ ਰੇਲਵੇ ਸਟੇਸ਼ਨ ਵੱਲ ਤੁਰ ਪਏ। ਕੋਈ ਨੇੜੇ-ਤੇੜੇ ਨਹੀਂ ਸੀ, ਪਰ ਜਦੋਂ ਉਹ ਗਲੀ ਤੋਂ ਬਾਹਰ ਨਿਕਲੇ ਤਾਂ ਇੱਕ ਔਰਤ ਦੀ ਆਵਾਜ਼ ਆਈ। ਉਹੀ ਔਰਤ ਜੋ ਪਹਿਲਾਂ ਹੀ ਸ਼ੱਕ ਕਰ ਰਹੀ ਸੀ। ਉਹ ਆਪਣੇ ਘਰ ਦੇ ਬਾਹਰ ਖੜ੍ਹੀ ਸੀ। ਕਹਿੰਦੀ, "ਸਵੀਟੀ, ਜੋਤ, ਕਿੱਥੇ ਜਾ ਰਹੇ ਹੋ ਇੰਨੀ ਤੜਕੇ?" ਦੋਵਾਂ ਦਾ ਖੂਨ ਜੰਮ ਗਿਆ। ਸਵੀਟੀ ਨੇ ਜੋਤ ਵੱਲ ਵੇਖਿਆ। ਜੋਤ ਨੇ ਹੌਲੀ ਜਿਹੇ ਕਿਹਾ, "ਬੱਸ ਕੁਝ ਦਿਨਾਂ ਲਈ ਸ਼ਹਿਰ ਜਾ ਰਹੇ ਹਾਂ ਆਂਟੀ।" ਔਰਤ ਨੇ ਸਿਰ ਹਿਲਾਇਆ, ਪਰ ਉਹਦੀਆਂ ਅੱਖਾਂ ਵਿੱਚ ਸ਼ੱਕ ਸੀ। ਉਹ ਚੁੱਪ ਰਹੀ। ਜੋਤ ਤੇ ਸਵੀਟੀ ਤੇਜ਼ ਕਦਮਾਂ ਨਾਲ ਅੱਗੇ ਵਧ ਗਏ। ਉਹਨਾਂ ਦੇ ਦਿਲ ਧੜਕ ਰਹੇ ਸੀ। ਉਹ ਜਾਣਦੇ ਸੀ ਕਿ ਹੁਣ ਰਾਜ਼ ਲੁਕਾਉਣਾ ਬਹੁਤ ਮੁਸ਼ਕਲ ਹੋ ਜਾਊਗਾ, ਪਰ ਉਹ ਰੁਕੇ ਨਹੀਂ। ਸਟੇਸ਼ਨ 'ਤੇ ਪਹੁੰਚ ਕੇ ਉਹ ਬੱਸ ਵਿੱਚ ਬੈਠ ਗਏ। ਜਦੋਂ ਬੱਸ ਚੱਲੀ ਤਾਂ ਸਵੀਟੀ ਨੇ ਜੋਤ ਦਾ ਹੱਥ ਫੜ ਲਿਆ ਤੇ ਕਹਿੰਦੀ, "ਹੁਣ ਅਸੀਂ ਆਜ਼ਾਦ ਆਂ।" ਜੋਤ ਨੇ ਮੁਸਕਰਾ ਕੇ ਜਵਾਬ ਦਿੱਤਾ ਕਿ ਹਾਂ, ਤੇ ਇਹ ਸਫ਼ਰ ਸਾਡੀ ਨਵੀਂ ਸ਼ੁਰੂਆਤ ਹੈ। ਟ੍ਰੇਨ ਅੱਗੇ ਵਧ ਗਈ। ਸਵੀਟੀ ਨੇ ਚੁੱਪਚਾਪ ਜੋਤ ਦਾ ਹੱਥ ਫੜ ਲਿਆ। ਜੋਤ ਨੇ ਵੀ ਉਹਦੇ ਹੱਥ ਨੂੰ ਹੌਲੀ ਜਿਹੇ ਦਬਾਇਆ। ਕੋਈ ਗੱਲ ਨਹੀਂ ਹੋਈ, ਪਰ ਦੋਵਾਂ ਦੇ ਮਨ ਵਿੱਚ ਇੱਕੋ ਭਾਵਨਾ ਸੀ, ਆਜ਼ਾਦੀ ਦੀ ਖੁਸ਼ੀ ਤੇ ਥੋੜ੍ਹਾ ਜਿਹਾ ਦਰਦ ਸੀ। ਪਹੁੰਚ ਕੇ ਉਹ ਸਟੇਸ਼ਨ ਤੋਂ ਬਾਹਰ ਨਿਕਲੇ। ਜੋਤ ਦਾ ਦੋਸਤ ਉਹਨਾਂ ਨੂੰ ਲੈਣ ਆ ਗਿਆ ਸੀ। ਉਹਨੇ ਮੁਸਕਰਾ ਕੇ ਕਿਹਾ, "ਆ ਗਏ ਤੁਸੀਂ? ਚਲੋ ਘਰ ਵਿਖਾਉਂਦਾ ਆਂ, ਛੋਟਾ ਜਿਹਾ ਪੀਜੀ ਆ, ਪਰ ਬਹੁਤ ਵਧੀਆ ਆ।" ਘਰ ਪਹੁੰਚ ਕੇ ਸਵੀਟੀ ਨੇ ਚੁੱਪਚਾਪ ਕਮਰਾ ਵੇਖਿਆ। ਇੱਕ ਛੋਟਾ ਜਿਹਾ ਰੂਮ ਸੀ, ਜਿੱਥੇ ਬੈੱਡ, ਛੋਟੀ ਅਲਮਾਰੀ ਤੇ ਇੱਕ ਖਿੜਕੀ ਸੀ, ਜਿਹਦੇ ਤੋਂ ਸ਼ਹਿਰ ਦਿਖਦਾ ਸੀ। ਉਹਨੇ ਸੂਟਕੇਸ ਰੱਖਿਆ ਤੇ ਖਿੜਕੀ ਕੋਲ ਜਾ ਕੇ ਖੜ੍ਹੀ ਹੋ ਗਈ। ਜੋਤ ਵੀ ਉਹਦੇ ਨੇੜੇ ਆ ਕੇ ਖੜ੍ਹਾ ਹੋ ਗਿਆ ਤੇ ਕਹਿੰਦਾ, "ਕਿਵੇਂ ਲੱਗ ਰਿਹਾ ਆ?" ਸਵੀਟੀ ਨੇ ਮੁਸਕਰਾ ਕੇ ਜਵਾਬ ਦਿੱਤਾ, "ਘਰ ਵਰਗਾ ਲੱਗ ਰਿਹਾ ਏ, ਕਿਉਂਕਿ ਤੂੰ ਇੱਥੇ ਆਂ।" ਇੱਕ ਦਿਨ ਜੋਤ ਦੇ ਮੰਮੀ-ਡੈਡੀ ਦਾ ਫੋਨ ਆਇਆ। ਉਹਨਾਂ ਨੂੰ ਕਿਸੇ ਨੇ ਪਿੰਡ 'ਚੋਂ ਖ਼ਬਰ ਦੇ ਦਿੱਤੀ ਸੀ ਕਿ ਜੋਤ ਦਾ ਉਹਦੀ ਚਾਚੀ ਨਾਲ ਕੋਈ ਗਲਤ ਰਿਸ਼ਤਾ ਲੱਗਦਾ ਏ ਤੇ ਉਹ ਪਿੰਡ ਛੱਡ ਕੇ ਸ਼ਹਿਰ ਚਲੇ ਗਏ ਨੇ, ਇਕੱਠੇ ਰਹਿ ਰਹੇ ਨੇ। ਜੋਤ ਦੇ ਮੰਮੀ-ਪਾਪਾ ਨੇ ਜੋਤ ਕੋਲੋਂ ਜਦੋਂ ਇਹ ਗੱਲ ਪੁੱਛੀ ਤਾਂ ਜੋਤ ਨੇ ਬਿਨਾਂ ਝਿਜਕਦੇ ਸਾਰੀ ਗੱਲ ਆਪਣੇ ਮੰਮੀ-ਪਾਪਾ ਨੂੰ ਸਾਫ਼-ਸਾਫ਼ ਦੱਸ ਦਿੱਤੀ। ਉਹਦੇ ਮੰਮੀ-ਪਾਪਾ ਨੇ ਉਹਨੂੰ ਬਹੁਤ ਸਮਝਾਇਆ ਕਿ ਤੂੰ ਨਿਆਣਾ ਸੀ, ਤੇਰੀ ਚਾਚੀ ਨੂੰ ਤਾਂ ਸ਼ਰਮ ਹੋਣੀ ਚਾਹੀਦੀ ਸੀ। ਪਰ ਜੋਤ ਨੇ ਉਹਨਾਂ ਦੀ ਗੱਲ ਨੂੰ ਵਿੱਚੇ ਟੋਕਦਿਆਂ ਕਿਹਾ ਕਿ ਚਾਚੀ ਦੀ ਇਹਦੇ 'ਚ ਕੋਈ ਗਲਤੀ ਨਹੀਂ ਆ, ਸਾਰੀ ਗਲਤੀ ਮੇਰੀ ਹੀ ਆ। ਜੋਤ ਦੇ ਪਾਪਾ ਨੇ ਕਿਹਾ ਕਿ ਅਜੇ ਵੀ ਕੁਝ ਨਹੀਂ ਵਿਗੜਿਆ, ਤੂੰ ਸੋਚ ਲੈ। ਪਰ ਜੋਤ ਨੇ ਕਿਹਾ ਕਿ ਮੈਂ ਸੋਚ ਕੇ ਹੀ ਸਭ ਕੁਝ ਕੀਤਾ ਆ। ਜੋਤ ਦੇ ਪਾਪਾ ਨੇ ਕਿਹਾ ਕਿ ਜੇ ਤੂੰ ਸਾਡੀ ਗੱਲ ਨਹੀਂ ਮੰਨਣੀ ਤਾਂ ਸਾਡਾ ਤੇਰੇ ਨਾਲ ਅੱਜ ਤੋਂ ਬਾਅਦ ਕੋਈ ਰਿਸ਼ਤਾ ਨਹੀਂ ਰਿਹਾ, ਨਾ ਹੀ ਤੂੰ ਸਾਡੇ ਘਰ ਵੜੀਂ, ਤੇ ਉਹਨਾਂ ਨੇ ਫੋਨ ਕੱਟ ਦਿੱਤਾ। ਜੋਤ ਹਜੇ ਨਵਾਂ-ਨਵਾਂ ਜਵਾਨ ਹੋਇਆ ਸੀ, ਇਸ ਕਰਕੇ ਉਹਨੂੰ ਮਾਂ-ਪਿਓ ਨਹੀਂ ਦਿਖਾਈ ਦੇ ਰਹੇ ਸੀ, ਨਾ ਹੀ ਇਹ ਸਮਾਜ ਦਿਖ ਰਿਹਾ ਸੀ। ਪਹਿਲੇ ਕੁਝ ਦਿਨ ਬਹੁਤ ਅਜੀਬ ਲੱਗੇ। ਹੌਲੀ-ਹੌਲੀ ਜੋਤ ਨੌਕਰੀ ਲਈ ਇੰਟਰਵਿਊ ਦੇਣ ਜਾਣ ਲੱਗਾ। ਸਵੀਟੀ ਨੇ ਵੀ ਇੱਕ ਛੋਟੀ ਜਿਹੀ ਸਿਲਾਈ ਦੀ ਦੁਕਾਨ ਖੋਲ੍ਹਣ ਦਾ ਸੋਚ ਲਿਆ। ਸ਼ਾਮ ਨੂੰ ਜਦੋਂ ਜੋਤ ਵਾਪਸ ਆਉਂਦਾ ਤਾਂ ਉਹ ਦੋਵੇਂ ਬੈਠ ਕੇ ਗੱਲਾਂ ਕਰਦੇ ਕਿ ਕਿਵੇਂ ਦਿਨ ਬੀਤਿਆ, ਕੀ-ਕੀ ਹੋਇਆ। ਇੱਕ ਦਿਨ ਸ਼ਾਮ ਨੂੰ ਜੋਤ ਨੇ ਫੋਨ 'ਤੇ ਇੱਕ ਵੀਡੀਓ ਚਲਾਈ ਤੇ ਸਵੀਟੀ ਨੂੰ ਵਿਖਾਈ।
ਇੱਕ ਜੋੜੇ ਦੀ ਕਹਾਣੀ ਸੀ ਜਿਨ੍ਹਾਂ ਨੇ ਨਵੀਂ ਸ਼ੁਰੂਆਤ ਕੀਤੀ ਸੀ। ਉਹਨਾਂ ਨੇ ਕਿਹਾ, ਪਹਿਲਾਂ ਡਰ ਬਹੁਤ ਸੀ, ਪਰ ਜਦੋਂ ਅਸੀਂ ਇੱਕ ਦੂਜੇ ਦਾ ਸਾਥ ਨਾ ਛੱਡਿਆ ਤਾਂ ਸਭ ਕੁਝ ਸੰਭਵ ਹੋ ਗਿਆ। ਸਵੀਟੀ ਨੇ ਜੋਤ ਵੱਲ ਵੇਖ ਕੇ ਕਿਹਾ, ਸਾਡੀ ਕਹਾਣੀ ਵੀ ਇਸੇ ਤਰ੍ਹਾਂ ਹੋਵੇਗੀ, ਅਸੀਂ ਵੀ ਖੁਸ਼ ਰਹਾਂਗੇ। ਸਮਾਂ ਬੀਤਦਾ ਗਿਆ। ਜੋਤ ਨੂੰ ਨੌਕਰੀ ਮਿਲ ਗਈ। ਸਵੀਟੀ ਨੇ ਆਪਣੀ ਛੋਟੀ ਜਿਹੀ ਸਿਲਾਈ ਦੀ ਦੁਕਾਨ ਸ਼ੁਰੂ ਕੀਤੀ ਹੋਈ ਸੀ। ਉਹ ਦੋਵੇਂ ਹੁਣ ਇੱਕ ਨਵੇਂ ਘਰ ਵਿੱਚ ਰਹਿਣ ਲੱਗ ਪਏ। ਰਾਤ ਨੂੰ ਜਦੋਂ ਉਹ ਬੈਠ ਕੇ ਗੱਲਾਂ ਕਰਦੇ ਤਾਂ ਪੁਰਾਣੀਆਂ ਯਾਦਾਂ ਆਉਂਦੀਆਂ। ਇੱਕ ਰਾਤ ਸਵੀਟੀ ਨੇ ਜੋਤ ਨੂੰ ਕਿਹਾ ਕਿ ਅਸੀਂ ਸਹੀ ਫੈਸਲਾ ਕੀਤਾ ਸੀ। ਜੋਤ ਨੇ ਉਹਨੂੰ ਨੇੜੇ ਖਿੱਚ ਕੇ ਜਵਾਬ ਦਿੱਤਾ ਕਿ ਹਾਂ, ਤੇ ਇਹ ਸਾਡੀ ਕਹਾਣੀ ਹੁਣ ਸ਼ੁਰੂ ਹੋਈ ਹੈ। ਤੇ ਉਹ ਦੋਵੇਂ ਇੱਕ ਦੂਜੇ ਵੱਲ ਵੇਖ ਕੇ ਮੁਸਕਰਾਏ। ਸ਼ਹਿਰ ਦੀਆਂ ਲਾਈਟਾਂ ਬਾਹਰ ਚਮਕ ਰਹੀਆਂ ਸੀ। ਉਹਨਾਂ ਦੀ ਜ਼ਿੰਦਗੀ ਵੀ ਹੁਣ ਰੌਸ਼ਨ ਹੋ ਗਈ ਸੀ। ਪਰ ਜੋਤ ਨੇ ਇਸ ਪਿਆਰ ਦੇ ਚੱਕਰ 'ਚ ਆਪਣੇ ਮਾਂ-ਪਿਓ ਗਵਾ ਲਏ ਸੀ, ਜੋ ਕਿ ਬਹੁਤ ਗਲਤ ਗੱਲ ਸੀ। ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।